ਅੱਜ ਬਣਾਏ ਜੀ ਪਹਿਲੀ ਵਾਰ momos ਤੇ ਸਾਰਿਆਂ ਨੂੰ ਬਹੁਤ ਪਸੰਦ ਹੈ ਤੇ ਮਿਸਤਰੀ ਵੀ ਕਹਿ ਰਹੇ ਸੀ ਬਹੁਤ ਟੇਸਟੀ ਬਣੇ ਨੇਗੀ। ਤੇ ਇਹਦੇ ਲਈ ਆਪਾਂ ਲੈਣੀਆਂ ਨੇ ਜੀ ਸਬਜ਼ੀਆਂ। ਸਭ ਤੋਂ ਪਹਿਲਾਂ ਆਪਾਂ ਪੈਨ 'ਚ ਪਾ ਲਾਂਗੇ ਜੀ ਥੋੜ੍ਹਾ ਜਿਹਾ ਘਿਓ, ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖ ਦਾਂਗੇ। ਤੇ ਜਿਹੜੀਆਂ ਸਬਜ਼ੀਆਂ ਨੇ ਉਹ ਆਪਾਂ ਆਪਦੇ ਪਸੰਦ ਅਨੁਸਾਰ ਜਾਂ ਜਿਹੜੀਆਂ ਸੀਜ਼ਨਲ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਪਰ ਇਹਦੇ ਵਿੱਚ ਸ਼ਿਮਲਾ ਮਿਰਚ ਜ਼ਰੂਰ ਪਾਇਓ ਜੀ, ਟੇਸਟ ਵਧੀਆ ਆਉਂਦਾ। ਇੱਧਰ ਆਪਾਂ ਲਈ ਹੈ ਜੀ ਪੱਤ ਗੋਭੀ ਤੇ ਇਹ ਆਪਾਂ ਜਿਹੜੀਆਂ ਸਬਜ਼ੀਆਂ ਨੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਗਾ। ਆਪਣਾ ਜਿਹੜਾ ਘਿਓ ਆ ਉਹ ਗਰਮ ਹੋ ਗਿਆ ਸੀ, ਇਹਦੇ ਵਿੱਚ ਆਪਾਂ ਟਮਾਟਰ, ਲਸਣ ਤੇ ਅਦਰਕ ਦਾ ਜਿਹੜਾ ਪੇਸਟ ਆ ਉਹ ਆਪਾਂ ਇਹਦੇ ਵਿੱਚ ਪਾਤਾ ਸੀਗਾ, ਚਟਨੀ ਜੀ ਬਣਾਈ ਹੋਈ ਸੀ ਜੀ। ਤੇ ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਪਿਆਜ਼ ਪਾਤਾ। ਜਿਹੜੀਆਂ ਸਾਰੀਆਂ ਸਬਜ਼ੀਆਂ ਪਾਉਣੀਆਂ ਨੇ ਇਹ ਜਾਂ ਤਾਂ ਤੁਸੀਂ ਕੱਦੂਕਸ ਕਰ ਲਿਓ ਤੇ ਜਾਂ ਬਰੀਕ ਹੀ ਕੱਟੀਆਂ ਹੋਣੀਆਂ ਚਾਹੀਦੀਆਂ, ਵਿੱਚ ਮੋਟਾ ਪੀਸ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਜਿਹੜੀ ਸਟਫਿੰਗ ਆ ਜਦੋਂ ਆਪਾਂ ਭਰਾਂਗੇ ਤਾਂ ਉਹ ਬਾਹਰ ਨਿਕਲ ਸਕਦੀ, ਇਸ ਕਰਕੇ ਵੱਡੇ ਪੀਸ ਨਹੀਂ ਹੋਣੇ ਚਾਹੀਦੇ, ਬਰੀਕ ਹੀ ਆਪਾਂ ਇਹਨਾਂ ਨੂੰ ਕਰਕੇ ਇਹਦੇ ਵਿੱਚ ਪਾਉਣਾ ਗਾ। ਇਹਦੇ ਵਿੱਚ ਆਪਾਂ ਗਾਜਰ ਪਾਤੀ ਜੀ, ਸ਼ਿਮਲਾ ਮਿਰਚ ਤੇ ਜਿਹੜੀ ਪੱਤ ਗੋਭੀ ਉਹ ਆਪਾਂ ਵੱਧ ਲਈ ਹੋਈ ਆ। ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਪਕਾ ਲਾਂਗੇ ਤੇ ਇਹਨਾਂ ਨੂੰ ਆਪਾਂ ਮਤਲਬ ਵੀ ਫਰਾਈ ਕਰਨਾ ਗਾ, ਇਸ ਕਰਕੇ ਆਪਾਂ ਅੱਧ ਪੱਕੀਆਂ ਜਿਹੀਆਂ ਕਰ ਲਾਂਗੇ। ਤੇ ਜੇਕਰ ਆਪਾਂ ਇਹਨਾਂ ਨੂੰ ਸਟੀਮ ਕਰ ਰਹੇ ਤਾਂ ਵਧੀਆ ਆਪਾਂ ਇਹਨਾਂ ਨੂੰ ਪਕਾ ਲੈਣਾ ਵੀ ਵਿੱਚ ਜਿਹੜਾ ਕੱਚਾਪਣ ਉਹ ਨਾ ਰਵੇ ਤੇ ਵਧੀਆ ਜਿਹੜੇ momos ਬਣ ਕੇ ਤਿਆਰ ਹੋ ਜਾਣ। ਕਈ ਦਿਨ ਹੋ ਗਏ ਜੀ ਉਦੋਂ ਆਪਾਂ ਬਣਾਏ ਸੀ ਸਟੀਮ ਵਾਲੇ, ਉਹ ਵੀ ਬਹੁਤ ਟੇਸਟੀ ਬਣੇ ਸੀਗੇ। ਤੇ ਅੱਜ ਸਾਰੇ ਕਹਿ ਰਹੇ ਸੀ ਕੁਛ ਵਧੀਆ ਬਣਾ ਕੇ ਖਵਾਓ ਤੇ ਮੈਂ ਕਿਹਾ ਲਓ ਜੀ ਫਿਰ momos ਹੀ ਬਣਾ ਕੇ ਖਾਂਦੇ ਹੈਗੇ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਹੁਣ ਮਸਾਲੇ। ਇਹਦੇ ਵਿੱਚ ਆਪਾਂ ਨਮਕ ਪਾ ਲਿਆ ਜੀ, ਮਿਰਚ ਉਹ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ, ਹਲਦੀ ਪਾਊਡਰ, ਗਰਮ ਮਸਾਲਾ ਪਾਊਡਰ ਤੇ ਜੀਰਾ ਪਾਊਡਰ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਤੇ ਜੇਕਰ ਤੁਸੀਂ ਵਧੀਆ ਖਟਾਸ ਚਾਹੁੰਦੇ ਹੋ ਤਾਂ ਆਪਾਂ ਇਹਦੇ ਵਿੱਚ 2 ਚਮਚ ਵਿਨੇਗਰ ਜਾਂ ਨਿੰਬੂ ਦਾ ਰਸ ਵੀ ਪਾ ਸਕਦੇ ਹੈਗੇ। ਤੇ ਇਹਦੇ ਵਿੱਚ ਸੋਇਆ ਸੌਸ ਪੈਂਦੀ ਹੈ ਜੀ, ਪਰ ਆਪਣੇ ਕੋਲ ਹੈ ਨਹੀਂ ਸੀ ਤੇ ਆਪਾਂ ਇਹਦੇ ਵਿੱਚ ਪਾਤੀ ਜੀ ਟੋਮੈਟੋ ਸੌਸ। 2 ਚਮਚ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਚਿਪਚਿਪਾ ਜਿਹਾ ਨਹੀਂ ਹੋਣਾ ਚਾਹੀਦਾ, ਮਤਲਬ ਜ਼ਿਆਦਾ ਜਿਵੇਂ ਕਈ ਵਾਰ ਸਬਜ਼ੀਆਂ ਪਾਣੀ ਛੱਡ ਜਾਂਦੀਆਂ, ਸਾਰਾ ਪਾਣੀ ਜਿਹੜਾ ਉਹ ਸੁੱਕਿਆ ਹੋਣਾ ਚਾਹੀਦਾ, ਵਧੀਆ ਮਤਲਬ ਵੀ ਆਪਣੀ ਸਬਜ਼ੀ ਬਣੀ ਹੋਣੀ ਚਾਹੀਦੀ ਜਿਹੜੀ ਸਟਫਿੰਗ ਆਪਾਂ ਬਣਾਉਣੀ ਹੈਗੀ। ਹੁਣ ਆਪਾਂ ਇਹਦੇ ਵਿੱਚ ਲਵਾਂਗੇ ਜੀ 2 ਕੌਲੀਆਂ ਮੈਦੇ ਦੀਆਂ, ਆਟਾ ਵੀ ਪਾ ਸਕਦੇ ਹਾਂ, ਮੈਦਾ ਵੀ ਲੈ ਸਕਦੇ ਹਾਂ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲਿਆ ਜੀ ਘਿਓ ਵੀ ਵਧੀਆ ਨਰਮ ਬਣਨ, ਤੇ ਇਹਦੇ ਵਿੱਚ ਅੱਧਾ ਚਮਚ ਪਾ ਲਿਆ ਜੀ ਆਪਾਂ ਨਮਕ ਦਾ, ਤੇ ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਜਿਹੜਾ ਸਮੂਥ ਆਟਾ ਗਾ ਉਹ ਵਧੀਆ ਤਿਆਰ ਕਰ ਲੈਣਾ ਗਾ। ਆਟਾ ਜਿਹੜਾ ਜ਼ਿਆਦਾ ਹਾਰਡ ਨਹੀਂ ਹੋਣਾ ਚਾਹੀਦਾ, ਵਧੀਆ ਜਿਹੜਾ ਸੌਫਟ ਆਟਾ ਉਹ ਆਪਾਂ ਗੁੰਨ ਕੇ ਤਿਆਰ ਕਰ ਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਤੇ ਆਟੇ ਨੂੰ ਜਿਵੇਂ ਆਪਾਂ ਰੋਟੀ ਬਣਾਉਣ ਵੇਲੇ ਆਟਾ ਗੁੰਨਦੇ ਜੀ, ਉਸ ਪ੍ਰਕਾਰ ਦਾ ਜਿਹੜਾ ਆਟਾ ਉਹ ਆਪਾਂ ਤਿਆਰ ਕਰ ਲੈਣਾ ਗਾ। ਹੁਣ ਆਪਾਂ ਲੈਣਾ ਜੀ ਥੋੜ੍ਹਾ ਜਿਹਾ ਘਿਓ ਤੇ ਚੰਗੀ ਤਰ੍ਹਾਂ ਚਾਰ ਚੁਫੇਰੇ ਲਗਾ ਕੇ ਤੇ ਇਹਨੂੰ ਆਪਾਂ ਰੱਖ ਦੇਣਾ ਗਾ, ਮਤਲਬ ਸਿੱਕਰੀ ਵੀ ਨਾ ਹੋਵੇ, ਵਧੀਆ ਜਿਹੜਾ ਆਪਣਾ ਆਟਾ ਬਣ ਕੇ ਤਿਆਰ ਹੋ ਜੇ। ਤੇ ਢੱਕ ਕੇ ਆਪਾਂ ਇਹਨੂੰ ਰੱਖ ਦੇਣਾ 10-15 ਮਿੰਟਾਂ ਵਾਸਤੇ ਵੀ ਵਧੀਆ ਇਹ ਜਿਹੜਾ ਆਟਾ ਗਾ ਉਹ ਆਪਣਾ ਤਿਆਰ ਹੋ ਜੇ ਰੋਟੀ ਬਣਾਉਣ ਵਾਸਤੇ। ਇੱਧਰ ਜਿਹੜੀ ਆਪਣੀ ਸਟਫਿੰਗ ਆ ਜੀ ਉਹ ਵੀ ਠੰਡੀ ਹੋ ਚੁੱਕੀ ਸੀਗੀ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਜਿਹੜੀਆਂ ਛੋਟੇ ਛੋਟੇ ਇਹਦੇ ਪੇੜੇ ਨੇ ਉਹ ਆਪਾਂ ਬਣਾ ਲੈਣੇ ਨੇਗੇ। ਤੇ ਇੱਥੇ ਆਪਾਂ ਘਿਓ ਤੇਲ ਨਾਲ ਵੀ ਪੂਰੀਆਂ ਵਾਂਗੂ ਬਣਾ ਸਕਦੇ ਹਾਂ, ਨਹੀਂ ਸੁੱਕੇ ਆਟੇ ਨਾਲ ਵੀ ਲਗਾ ਕੇ ਆਪਾਂ ਜਿਹੜੀਆਂ ਛੋਟੀ ਛੋਟੀ ਪੂਰੀਆਂ ਨੇ ਉਹ ਆਪਾਂ ਵੇਲ ਲੈਣੀਆਂ ਨੇਗੀਆਂ। ਤੇ ਜਿਹੜੀ ਇਹਦੀ ਸ਼ੇਪ ਆ ਜੀ ਉਹ ਆਪਾਂ ਨੂੰ ਜਿਵੇਂ ਵੀ ਪਸੰਦ ਹੋਵੇ ਜਾਂ ਜਿਵੇਂ ਵੀ ਬਣਾਉਣੀ ਆਉਂਦੀ ਹੋਵੇ ਉਵੇਂ ਆਪਾਂ ਇਹਨੂੰ ਬਣਾ ਸਕਦੇ ਆਂਗੇ।
ਤੇ ਹੁਣ ਆਪਾਂ ਇਹਦੇ ਵਿੱਚ ਭਰ ਲਾਂਗੇ ਜੀ ਜਿਹੜੀਆਂ ਆਪਾਂ ਸਬਜ਼ੀਆਂ ਫਰਾਈ ਮਤਲਬ ਵੀ ਭੁੰਨੀਆਂ ਸੀਗੀਆਂ, ਪਕਾਈਆਂ ਹੋਈਆਂ ਸੀ। ਤੇ ਇਸ ਪ੍ਰਕਾਰ ਦੋਨੇ ਚੀਜ਼ਾਂ ਨੂੰ ਆਪਾਂ ਫੋਲਡ ਕਰ ਲੈਣਾ ਗਾ ਆਟੇ ਨੂੰ, ਤੇ ਇਸ ਪ੍ਰਕਾਰ ਹੱਥਾਂ ਨਾਲ ਚੰਗੀ ਤਰ੍ਹਾਂ ਆਪਾਂ ਫੋਲਡ ਕਰਦੇ ਕਰਦੇ ਲੰਮੇ ਜਿਹੇ ਜਿਹੜੇ momos ਆ ਉਹ ਬਣਾ ਕੇ ਤਿਆਰ ਕਰ ਲਾਂਗੇ। ਇਹ ਜਿਵੇਂ ਵੀ ਆਪਾਂ ਨੂੰ ਵਧੀਆ ਲੱਗਦੇ ਉਵੇਂ ਆਪਾਂ ਬਣਾ ਸਕਦੇ ਹਾਂ, ਚੌਰਸ ਵੀ ਬਣ ਜਾਂਦੇ ਨੇ, ਗੋਲ ਵੀ, ਤੇ ਇਸ ਪ੍ਰਕਾਰ ਆਪਾਂ ਲੰਮੇ ਵੀ ਜਿਹੜੇ momos ਆ ਉਹ ਬਣਾ ਕੇ ਤਿਆਰ ਕਰ ਲੈਣੇ। ਤੇ ਇਸ ਪ੍ਰਕਾਰ ਹੀ ਸਾਰੇ ਆਟੇ ਦੇ ਆਪਾਂ ਛੋਟੇ ਛੋਟੇ ਜਿਹੜੇ ਪੇੜੇ ਬਣਾਉਂਦੇ ਜਾਵਾਂਗੇ, ਬੇਲਦੇ ਜਾਵਾਂਗੇ ਤੇ ਵਿੱਚ ਜਿਹੜੀ ਸਟਫਿੰਗ ਆ ਉਹ ਭਰਦੇ ਜਾਵਾਂਗੇ। ਤੇ ਹੁਣ ਆਪਾਂ ਜਿਹੜੀ ਗੋਲ ਬਣਾ ਰਹੇ ਹਾਂ ਜੀ, ਗੋਲ ਬਣਾਉਣ ਲਈ ਆਪਾਂ ਚਾਰ ਚੁਫੇਰੋਂ ਇਹਨੂੰ ਇਸ ਪ੍ਰਕਾਰ ਇਕੱਠਾ ਕਰਕੇ ਤੇ ਵਿਚਕਾਰੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਵੀ ਇਕੱਠਾ ਕਰ ਲੈਣਾ, ਵੀ ਤਾਂ ਜੋ ਜਦੋਂ ਵੀ ਆਪਾਂ ਇਹਨੂੰ ਫਰਾਈ ਕਰੀਏ ਜਾਂ ਸਟੀਮ ਕਰੀਏ ਤਾਂ ਵਿੱਚੋਂ ਜਿਹੜੀ ਸਬਜ਼ੀਆਂ ਉਹ ਬਾਹਰ ਨਾ ਨਿਕਲਣ। ਜਿਵੇਂ ਵੀ ਵਧੀਆ ਲੱਗਣ ਉਵੇਂ ਆਪਾਂ ਇਹਨਾਂ ਨੂੰ ਭਰ ਕੇ ਜਿਹੜੇ ਤਿਆਰ ਕਰ ਸਕਦੇ ਹਾਂ। ਤੇ ਸਾਰੇ ਆਪਾਂ ਇਸ ਪ੍ਰਕਾਰ ਹੀ ਪੇੜੇ ਬਣਾਉਂਦੇ ਗਏ, ਪੂਰੀਆਂ ਛੋਟੇ ਛੋਟੀਆਂ ਬੇਲ ਕੇ ਵਿੱਚ ਜਿਹੜੀ ਸਟਫਿੰਗ ਉਹ ਭਰਦੇ ਗਏ। ਵੱਡੇ ਛੋਟੇ ਆਪਾਂ ਬਣਾ ਸਕਦੇ ਹਾਂ ਜੀ, ਪਰ ਜਿਹੜੀ ਆਪਾਂ ਪੂਰੀਆਂ ਬੇਲ ਰਹੇ ਹਾਂ ਉਹ ਪਤਲੀਆਂ ਹੋਣੀਆਂ ਚਾਹੀਦੀਆਂ, ਜ਼ਿਆਦਾ ਮੋਟੀਆਂ ਨਹੀਂ ਹੋਣੀਆਂ ਚਾਹੀਦੀਆਂ, ਨਹੀਂ ਤਾਂ ਫਿਰ ਇਹ ਵਿੱਚੋਂ ਕੱਚਾ ਰਹਿ ਜਾਂਦਾ ਜਿਹੜਾ ਮੈਦਾ। ਇਸ ਕਰਕੇ ਪਤਲੀਆਂ ਪਤਲੀਆਂ ਬੇਲ ਕੇ ਸਾਰੀਆਂ ਨੂੰ ਆਪਾਂ ਤਿਆਰ ਕਰ ਲੈਣਾ। ਤੇ ਜਿਹੜਾ ਆਪਣਾ ਤੇਲ ਆ ਉਹ ਗਰਮ ਹੋ ਗਿਆ ਸੀਗਾ, ਤੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜੀ। ਦੋਨੇ ਸਾਈਡਾਂ ਨੂੰ ਆਪਾਂ ਉਲਟ ਪੁਲਟ ਕਰਦੇ ਜਾਵਾਂਗੇ ਵੀ ਵਧੀਆ ਬਰਾਊਨ ਬਣ ਜਾਣ ਤੇ ਵਧੀਆ ਤਿਆਰ ਹੋ ਜਾਣ। ਤੇ ਇਸ ਪ੍ਰਕਾਰ ਹੀ ਆਪਾਂ ਇਹਨੂੰ ਮੀਡੀਅਮ 'ਤੇ ਰੱਖ ਕੇ ਪਕਾ ਲਾਂਗੇ ਜੀ। ਸਾਰੇ ਜਿਹੜੇ momos ਆ ਇਸ ਪ੍ਰਕਾਰ ਹੀ ਆਪਾਂ ਤਿਆਰ ਕਰ ਲੈਣੇ ਨੇ। ਜਿਹੜੇ ਫਰਾਈ ਵਧੀਆ ਮਤਲਬ ਵੀ ਜਿਹੜੇ ਤਲਿਆ ਹੋਈਆਂ ਚੀਜ਼ਾਂ ਨਹੀਂ ਖਾਣਾ ਪਸੰਦ ਕਰਦੇ, ਉਹ ਇਹਨਾਂ ਨੂੰ ਸਟੀਮ ਰਾਹੀਂ ਵੀ ਪਕਾ ਸਕਦੇ। ਇੱਕ ਵੱਡੇ ਖੁੱਲ੍ਹੇ ਭਾਂਡੇ 'ਚ ਪਾਣੀ ਲੈ ਕੇ ਉੱਪਰ ਕੋਈ ਆਪਾਂ ਜਾਲੀਦਾਰ ਭਾਂਡਾ ਰੱਖ ਦੇਣਾ ਵੀ ਜਿਹੜੀ ਭਾਫ ਨਾਲ ਹੀ ਵਧੀਆ ਪੱਕ ਕੇ ਤਿਆਰ ਹੋ ਜਾਣ। ਦੋ ਪ੍ਰਕਾਰ ਨਾਲ ਬਣਦੇ ਨੇ ਜੀ, ਜਿਵੇਂ ਵੀ ਪਸੰਦ ਨੂੰ ਉਵੇਂ ਆਪਾਂ ਇਹਨਾਂ ਨੂੰ ਬਣਾ ਕੇ ਖਾ ਸਕਦੇ ਹਾਂ। ਸਾਡੇ ਮਿਸਤਰੀ ਵੀ ਜਾਣ ਵਾਲੇ ਸੀ, ਸ਼ਾਮ ਦਾ ਟਾਈਮ ਸੀਗਾ ਤੇ ਇਹ ਕਹਿ ਰਹੇ ਸੀ ਜਲਦੀ ਬਣਾਓ, ਫੜਾਈਏ, ਖਾ ਜਾਣਗੇ। ਤੇ ਫਿਰ ਆਪਾਂ ਜਿੰਨੇ ਕੁ ਬਣੇ ਜੀ ਉਹਨਾਂ ਨੂੰ ਸਾਰੇ ਇੱਕ ਪਲੇਟ 'ਚ ਪਾ ਕੇ ਫੜਾਤੇ ਸੀਗੇ। ਤੇ ਸੱਚਮੁੱਚ ਹੀ ਉਹ ਕਹਿੰਦੇ ਬਹੁਤ ਹੀ ਟੇਸਟੀ ਬਣਿਆ, ਅਸੀਂ ਤਾਂ ਪਹਿਲੀ ਵਾਰ ਖਾਧੀ ਹੈ ਇਹ ਚੀਜ਼ ਤੇ ਬਹੁਤ ਹੀ ਸਵਾਦ ਬਣਦੀ, ਕਿਉਂਕਿ ਸਬਜ਼ੀਆਂ ਆਪਾਂ ਪਾ ਕੇ ਮਤਲਬ ਆਪਦੇ ਅਨੁਸਾਰ ਬਣਾ ਸਕਦੇ ਹਾਂ ਵਧੀਆ ਹਾਈਜਨ ਤਰੀਕੇ ਨਾਲ। ਤੇ ਸਾਡੇ ਬੱਚੇ ਦੇ ਵੀ ਮਤਲਬ ਫਰੈਂਡ ਆਏ ਹੋਏ ਸੀ, ਉਹਨਾਂ ਨੂੰ ਵੀ ਐਂ ਸੀਗਾ ਵੀ ਬੱਚਿਆਂ ਨੂੰ ਹੁੰਦੀ ਹੈ ਵੀ ਕੁਛ ਨਵੇਂ ਤੋਂ ਨਵਾਂ ਵੀ ਖਾਈਏ। ਤੇ ਮੈਂ ਕਿਹਾ ਲਓ ਜੀ, ਫਿਰ ਉਹਨਾਂ ਨੂੰ ਵੀ ਫੜਾਇਓ ਤੇ ਬੱਚਿਆਂ ਨੂੰ ਵੀ ਬੇਹੱਦ ਪਸੰਦ ਆਈ ਇਹ ਚੀਜ਼। ਤੇ ਆਹ ਜਿਹੜੀ ਚੀਜ਼ ਆ ਜੀ, ਮਤਲਬ ਇਹਦੇ ਵਿੱਚ ਆਪਾਂ ਸਟੀਮ ਕਰਨ ਵਾਸਤੇ ਵੀ ਜਿਹੜੇ ਮਤਲਬ ਵੀ ਰੱਖਿਆ ਹੋਇਆ ਹੈਗਾ ਸਟੀਮ, ਇਸ ਭਾਂਡੇ ਵਿੱਚ ਕਰ ਸਕਦੇ ਹਾਂ ਮੋਹਰੀਆਂ ਵਾਲੇ 'ਚ। ਤੇ ਬੱਚਿਆਂ ਨੇ ਖਾ ਕੇ ਕਿਹਾ ਵਾਓ, ਬਹੁਤ ਟੇਸਟੀ ਬਣਿਆ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।